ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਵੀਡੀਓ ਬਣਾਉਣ ਲੱਗੇ ਹਾਂ ਤੇ ਵਿੱਚ ਚਾਦਰਾਂ ਵਾਲਾ ਭਾਈ ਆ ਗਿਆ ਤੇ ਹੁਣ ਅਸੀਂ ਚਾਦਰਾਂ ਲੈਣ ਡੈ ਪਏ ਨਾਲ ਹੀ।
ਵੀਡੀਓ ਉੱਥੇ ਛੱਡ ਕੇ ਸਭ ਤੋਂ ਪਹਿਲਾਂ ਸਾਡੇ ਤਾਈ ਵੀ ਭੱਜੇ ਆਏ ਨੇ ਦਵਾ ਦਵ ਤੇ ਮਗਰੇ ਅਸੀਂ ਵੀ ਆ ਗਏ ਆਂ ਵੀ ਅਸੀਂ ਵੀ ਲੈ ਲਈਏ ਚਾਦਰਾਂ।
ਹਾਂ।
ਚਲੋ ਦਿਖਾਓ ਹੁਣ।
ਹੁਣ ਦਿਖਾਉਣੇ ਤੁਹਾਨੂੰ।
ਚਲੋ ਹੁਣ ਤੁਹਾਨੂੰ ਚਾਦਰਾਂ ਵਿਖਾਉਣੇ।
ਵੇਖਦੇ ਆ ਕਿਹੜੀ ਪਸੰਦ ਆਉਂਦੀ ਆ। ਮੁੰਡਾ ਸਭ ਤੋਂ ਪਹਿਲਾਂ ਚੜ੍ਹ ਕੇ ਬਹਿ ਗਿਆ ਮੰਜੇ ਦੇ ਉੱਤੇ। ਦਿਖਾਓ ਭਾਜੀ।
ਉਹ ਪਹਿਲਾਂ ਖੋਲਣ ਡਿਆ ਚਾਦਰਾਂ।
ਉਹ ਦਿਖਾਉਣ ਲੱਗਾ ਆਪਾਂ ਨੂੰ। ਨਹੀਂ, ਕਈ ਵਾਰੀ ਇਹ ਵਾਲਾ ਜਿਹੜਾ ਕੱਪੜਾ ਹੁੰਦਾ ਨਾ, ਉਹ ਛਿੱਜ ਜੇ ਜਾਂਦਾ ਵਾ ਨਾ।
नहीं नहीं, वीआईपी बेडशीट है।
ਡਾਰਕ ਕਲਰ ਨਹੀਂ ਹੈਗੇ ਬਹੁਤੇ ਲਾਈਟ, ਸਾਡਾ ਮੁੰਡਾ ਖਰਾਬ ਕਰ ਦਿੰਦਾ।
डार्क भी दिखा दूंगा, वो आप पे निर्भर करता है।
ਹਾਂ, ਵਾਈਟ ਕਲਰ ਨਹੀਂ ਲੈਣੇ।
स्टैंडर्ड कलर लेंगे।
ਇਹਨੇ ਤੇ ਝੱਟ ਖਰਾਬ ਕਰ ਦੇਣੇ।
ਸਾਨੂੰ ਤੇ ਵੈਸੇ ਡਾਰਕ ਹੀ ਚਾਹੀਦੇ।
ਨਹੀਂ ਲੱਗਦੇ ਵੀ ਸੋਹਣੇ ਨੇ ਡਾਰਕ ਕਲਰ ਜਿਹੜੇ ਆ।
ਬਾਜ ਸਾਡਾ ਲਾਈਟ ਪਸੰਦ ਕਰਦਾ।
ਆਹੋ।
मैं तो अजनाले से आया हूँ, वैसे यूपी से बिलोंग करता हूँ।
ਓ, ਠੀਕ ਠੀਕ ਆ।
ਅੱਛਾ, ਇਹ ਬਲੂ ਕਲਰ ਆਹ ਲਾਈਟ ਕਲਰ ਹੋਏ ਤੇ ਮਾਸਾ ਕਿ ਇਹਨੇ ਉੱਤੇ ਕੋਈ ਚੀਜ਼ ਡੋਲਤੀ ਤੇ ਫਿਰ ਰੰਗ ਵੀ ਨਹੀਂ ਛੇਤੀ ਜਾਂਦਾ ਹਨਾ।
गर्मी में थोड़ा लाइट ही अच्छे लगते हैं वैसे।
ਹਾਂ, ਲੱਗਦੇ।
डार्क लेना हो, डार्क लेना।
ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਜੇ ਇਹ ਥੋੜਾ ਵੱਡਾ ਹੁੰਦਾ ਨਾ ਫਿਰ ਲਾਈਟ ਹੀ ਲੈਣੇ ਸੀ।
ਕੱਢੋ ਇਹ ਬੱਚਾ ਨਾ ਹਰ ਇੱਕ ਚੀਜ਼।
ਖੋਲ ਕੇ ਵਿਖਾ ਦਿਓ ਬਸ।
जो सी आप बोलो, ये बेडशीट ओपन है, ये खोल के दिखा दूँ मैं?
ਚੈੱਕ ਨਹੀਂ ਰੈੱਡ ਵਾ ਆਪਣਾ।
ਆਹ ਵੇਖੋ ਬਲੂ ਕਲਰ, ਆਹ ਵਿਖਾਓ ਥੋੜਾ ਗ੍ਰੀਨ ਜੀ ਸ਼ੇਡ ਆ।
ਆਹ ਦੇਖੋ ਰੈੱਡ, ਆਹ ਦੇਖੋ ਰੈੱਡ।
ਪਰ ਮੈਨੂੰ ਉਹਦਾ ਉਹ ਨਾ ਥੋੜਾ ਜਿਹਾ ਲੱਗਣ ਡਿਆ ਜਿੱਦਾਂ ਕਲਰ ਪਹਿਲਾਂ ਪਹਿਲਾਂ ਇਦਾਂ ਦੀ।
ਹੋਏਗਾ?
ਨਹੀਂ ਨਹੀਂ, ਫੇਡ ਨਹੀਂ ਹੋਏਗਾ। ਜਿੱਦਾਂ ਇਦਾਂ ਦੀ ਚਾਦਰ ਨਾ ਬੜਿਆਂ ਦੇ ਵਿਛੀ ਵੇਖੀ ਆ। ਹਾਂ, ਆਹ ਕਲਰ ਮੈਨੂੰ ਬੜਾ ਪਿਆਰਾ ਲੱਗਣ ਡਿਆ ਵੈਸੇ। ਆਹ ਵੇਖਿਓ ਖੋਲ ਕੇ। ਨਵਾਜ਼, ਕਿਹੜੀ ਲੈਣੀ ਆ? ਬੈੱਡ ਸ਼ੀਟ ਕਿਹੜੀ ਲੈਣੀ?
ਕੀ ਪ੍ਰਾਈਸ ਹੈ?
ਪ੍ਰਾਈਸ ਤੇ ਪੁੱਛਿਆ ਹੀ ਨਹੀਂ ਅਸੀਂ।
ਪਸੰਦ ਕਰੇ ਪ੍ਰਾਈਜ਼ ਲੈਨੇ।
ये 1250 की प्राइस की बेडशीट है, आप लोग उसके हिसाब से मैं आपको ला वैसे मार्केट प्राइस इसका बहुत है, आपको प्राइस भी पता है।
ਆਓ ਪਸੰਦ
ये देखो, ब्लॉग में डालो इसका प्राइस बाहर तो क्या चीज़ है।
ਨਹੀਂ, ਗਰਮੀ ਬੜੀ ਲੱਗੀ। ਆਹ ਤੇ ਇਹਦੇ ਨਾਲ ਰਲਦੀ ਮਿਲਦੀ ਥੋੜੀ ਜਿਹੀ।
लो मैं आपको दोनों खोल दूँ।
ਇਹਨੂੰ ਆਹ ਖੋਲ ਦੋ ਜਿਹੜੇ ਆਖਣ ਡਈ ਆ।
ਜਿਹੜਾ ਕਲਰ ਮੈਨੂੰ ਪਸੰਦ ਆਇਆ ਉਹ ਹਾਲੇ ਤੱਕ ਨਹੀਂ ਖੋਲਿਆ।
ਖੋਲ ਦਿੰਦੇ, ਕੋਈ ਨਹੀਂ, ਇੱਥੇ ਹੀ ਆ, ਵੀਰ ਕਿਹੜਾ ਚਲੀ ਗਿਆ।
ਕਵਰ ਤੇ ਠੀਕ ਆ।
बस, ज़बरदस्त।
ਚਲ ਆ ਵੀ ਖੋਲ। ਦੂਜੇ ਨੰਬਰ ਤੇ ਹੁਣ ਪ੍ਰਾਈਸ ਦੱਸਦੇ, ਫਿਰ ਐਵੇਂ ਤੇਰਾ ਖਲਾਰਾ ਪਾਵਾਂਗੇ।
ਉਧਰ ਵੀ ਸਲਾਵਾਂ ਹੋਣ ਡੀਆਂ ਜੇ।
ਮੈਨੂੰ ਆਖਣ ਡਈ ਵੇਖ ਲਾ, ਮੈਂ ਕਿਹਾ ਵੇਖਣ ਲਈ ਤਾਂ ਨਹੀਂ, ਇਹ ਆਖਣਾ ਵੀ ਲੱਲਾਂ।
ਹਾਂ।
देखोगे तभी तो लोगे ना।
ਪਰ ਲਾਈਟ ਕਲਰ, ਮੈਨੂੰ ਲਾਈਟ ਕਲਰ ਪਤਾ ਨਹੀਂ ਕਿਉਂ ਇੰਨੇ ਸੋਹਣੇ ਲੱਗਦੇ।
ਲਾਈਟ ਕਲਰ ਹੁੰਦੇ ਵੀ ਸੋਹਣੇ ਆ ਤੇ ਅਸੀਂ ਵੀ ਲਾਈਟ ਹੀ ਲੈਣੇ ਸੀ। ਅਸੀਂ ਇਹਦੇ ਕਰਕੇ ਨਹੀਂ ਹੁਣ ਲਾਈਟ ਲੈਂਦੇ। ਹਾਂ।
देख ले, तेरे करके नहीं ले रहे।
ਇਹਦੇ ਕਰਕੇ ਨਹੀਂ ਲਾਈਟ ਕਲਰ ਲੈਂਦੇ।
ਪਰ ਵੈਸੇ ਸਾਡਾ ਨਾ ਮਨ ਉਹ ਨਹੀਂ ਵੈਸੇ ਦੀਦੀ ਚਾਦਰ ਛੇਤੀ ਕਿਤੇ ਗੰਦੀ ਕਰਦਾ।
ਪਰ ਇਹ ਕੁਛ ਨਾ ਕੁਛ ਡੋਲ੍ਹ ਦਿੰਦਾ, ਉਹ ਥੋੜਾ ਸਿਆਣਾ ਹੈ ਨਾ।
ਉਹ ਥੋੜਾ ਸਿਆਣਾ ਹੋ ਗਿਆ।
ਇਹ ਵੀ ਥੋੜਾ ਜਿਹਾ ਸਿਆਣਾ ਜੋ ਸਕੂਲ ਜਾਣ ਲੱਗ ਜੂਗਾ ਨਾ ਤੇ ਫਿਰ।
ਬਸ ਜਦੋਂ ਡੈ ਪਏ ਨਾ ਸਕੂਲ ਜਾਣ।
ਹਾਂਜੀ।
ਕਹਿੰਦੇ ਆ ਸਾਡੀ
ਆਹ
ਤੁਸੀਂ ਵੀ ਦੀਦੀ ਦੀ ਲੈ ਜਾਓ ਕੋਈ ਪਸੰਦ।
ਕਿੰਨੇ ਕਿੰਨੇ ਦੀ ਕਹਿੰਦੇ?
ਉਹ ਕਹਿੰਦੇ ਆ ਅਸੀਂ ਵੈਸੇ 500 ਕਹਿਣ।
ਤੁਸੀਂ ਪਸੰਦ ਕਰੋ, ਕੋਈ ਨਹੀਂ ਰੇਟ।
ਹਾਂ।
500 ਵੀ ਜ਼ਿਆਦਾ ਲਾਤਾ। ਕੱਲ ਮੈਡਮਾਂ ਨੂੰ ਕਸਮ ਨਾ ਦੇ ਕੇ ਗਏ ਉੱਥੇ 350 ਦੀ।
ਇਹਦੇ ਨਾਲ ਦੀਆਂ?
ਹਾਂ।
ਤੇ ਤੁਸੀਂ ਭਾਜੀ ਸਾਨੂੰ ਉੱਥੇ ਫੋਨ ਕਰ ਲੈਣਾ ਸੀ।
ਅਸੀਂ ਉੱਥੇ ਪਹੁੰਚ ਜਾਣਾ ਸੀਗਾ।
ਨਹੀਂ, ਸਹੀ ਸਹੀ।
ਹਾਂ, ਸਹੀ ਸਹੀ ਆ ਭਰਾ।
तो मैं तो देने के लिए आया हूँ। इसके चोट लगेगी और इसके है ना, थोड़ा टच होते हैं ना, खून निकल जाएगा हाथ में से।
क्या हुआ?
ये बहुत धारी धार होती है।
ਕੋਈ ਨਹੀਂ, ਖੇਡ ਲੈਂਦੇ।
खेल ले, एंजॉय कर।
ਕਲਰ ਤਾਂ ਸਾਰੇ ਹੀ ਵਧੀਆ ਆ ਤੇ ਬਾਕੀ ਇਹ ਕਿ ਚਲੋ ਵੇਖ ਲਓ। ਭਾਜੀ, ਲੈਣੀ ਚਾਦਰ? ਨਹੀਂ ਲੈਣੀ?
ਭਾਜੀ ਕਹਿੰਦੇ ਕੱਲ ਸਾਡੀਆਂ ਮੈਡਮਾਂ ਨੇ
ਮੈਡਮਾਂ ਨੇ ਲਈਆਂ ਵਾ, ਲੈ ਕੇ।
ये तो दुनिया ले रही है।
ਉਦਣ ਲੈ ਕੇ ਗਏ।
ਨਹੀਂ ਤੇ ਫਿਰ ਅਸੀਂ ਸ਼ੁਰੂ ਕਰੀਏ ਆਪਣਾ ਜੋ ਬਣਾਉਣ ਡੇ ਹਾਂ ਤੇ ਤੁਸੀਂ ਵੇਖ ਲਓ।
ਇਹਨਾਂ ਦੀ ਸਭ ਗੁੜੀਆ ਦਾ ਵਿਆਹ, ਖਰੀਦ ਲਈਆਂ ਹੋਣੀਆਂ।
ਮੈਂ ਤਿੰਨ ਲਈਆਂ ਸੀ।
ਤਿੰਨ ਲਈਆਂ। ਆ ਵੀ ਕਲਰ ਬੜਾ ਹੀ ਪਿਆਰਾ ਵੈਸੇ।
ਨਹੀਂ, ਕਦੀ ਕਦਾਈ ਵਿਛਾਉਣ ਨੂੰ ਲੈ ਲੈ ਕੋਈ, ਲਾਈਟ ਵੀ ਲੈ ਲਾਂਗੇ।
ਹਾਂਜੀ, ਹਾਂਜੀ।
ਲਿਆ। ਕੀ ਕਰਨੀਆਂ ਵਾ? ਇੱਕੋ ਬੜੀ ਆ। ਹਾਂ, ਇੱਕੋ ਬੜੀ ਆ।
ਦੋ ਲਵਾਂਗੇ ਭਾਈ, ਰੇਟ ਬਣਾਵੇ ਬਸ। ਦੋ ਲੈ ਲਾਂਗੇ।
बताओ दीदी, हाँ ना में क्या देना है बस?
ਹੈਂ?
हाँ ना में बताओ बस।
ਉਹ ਆਪਣੀਆਂ ਚਾਦਰਾਂ ਲੈ ਵੀ ਗਿਆ ਅੰਦਰ।
ਉਹਨੂੰ ਫਿਕਰ ਪੈ ਗਿਆ ਮੈਂ ਆਪਣੀਆਂ ਸਾਂਭ ਲਾਂ।
ਹਾਂ, ਓਏ ਆ ਦੋ ਲੈ ਲਈਆਂ ਵਾ ਨਵ ਦੀਦੀ ਹੁਣਾਂ ਨੇ ਤੇ ਦੋ ਲੈ ਲਈਆਂ ਅਸੀਂ। ਸਾਡਾ ਤੇ ਕਾਕਾ ਅੰਦਰ ਲੈ ਵੀ ਗਿਆ ਚਾਦਰਾਂ।
मैं अजनाले से आया हूँ। मेरा नंबर है 9368202641।
ਹਾਂ।
जब भी किसी को बेडशीट चाहिए, इस नंबर पर फ़ोन करें।